ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਪੇਜ ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਵਲਾਂ ਵਾਲੀ ਪੱਗ, ਜਿਹਦੀ ਲੈਂਥ 7.25 ਮੀਟਰ ਆ, ਕੱਪੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲੈ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚ ਜਿਹੜੇ ਆਪਾਂ ਥੋੜ੍ਹੇ ਵਲ ਨੇ ਉਹ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ। ਤੇ ਫਿਰ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਜਿਹੜੇ ਆਪਣੇ ਵਲ ਨੇ ਉਹ ਇਕੱਠੇ ਕਰਨੇ ਹਨ। ਦੋ ਹੀ ਪੱਲਿਆਂ ਜਿਹੜੇ ਆਪਣੇ ਵਲ ਨੇ ਉਹ ਇਕੱਠੇ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਵਲ ਨੇ ਜਿਹੜੇ ਆਪਾਂ ਉਹਦੇ ਟਾਈਟ ਕਰਕੇ ਜਿਹੜਾ ਲੜ ਨੂੰ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਜਿਹੜੇ ਆਪਣੇ ਵਲ ਨੇ ਜਿਹੜੇ ਆਪਾਂ ਲੜ 'ਚ ਪਾ ਕੇ ਜਿਹੜਾ ਆਪਾਂ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਆਪਾਂ ਲੜ ਲੋਡ ਕਰਕੇ ਤੇ ਸੈੱਟ ਕਰਕੇ ਤੇ ਵਲ ਜਿਹੜੇ ਆਪਣੇ ਲੋਡ ਕਰਕੇ ਜਿਹੜਾ ਆਪਾਂ ਲੋਡ ਕਰਕੇ ਲਗਾਉਣਾ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਕੇ ਤੇ ਫਿਰ ਜਿਹੜੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਪਹਿਲੇ ਪੱਲੇ ਵਿੱਚੋਂ ਵਲ ਨੇ ਜਿਹੜੇ ਆਪਾਂ ਇਕੱਠੇ ਕਰ ਲੈਣੇ ਆ। ਸਭ ਤੋਂ ਪਹਿਲੇ ਪੱਲੇ ਵਿੱਚ ਜਿਹੜੇ ਆਪਾਂ ਪਹਿਲੇ ਵਲ ਇਕੱਠੇ ਕਰਕੇ ਦੂਜੇ ਪੱਲੇ ਵਿੱਚ ਜਿਹੜੇ ਆਪਣੇ ਵਲ ਪਏ ਹੁੰਦੇ ਆ, ਉਹਨਾਂ ਨੂੰ ਫਿਰ ਆਪਣੇ ਪਹਿਲੇ ਪੱਲੇ ਵਾਲੇ ਵਲਾਂ ਨਾਲ ਜੋੜ ਕੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਤੇ ਆਪਾਂ ਜਿੱਥੇ ਪਹਿਲੇ ਲੜ ਦੇ ਵਲ ਮੁੱਕਦੇ ਸੀਗੇ, ਉੱਥੇ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਜਿੱਥੇ ਆਪਾਂ ਇਸ ਤੋਂ ਪਹਿਲਾਂ ਲੜ ਲਾਏ ਸੀ ਦੂਜਾ ਲੜ, ਉਹ ਜਿੱਥੋਂ ਆਪਾਂ ਉਹਦੀ ਨੋਕ ਸ਼ੁਰੂ ਜਿੱਥੇ ਆਪਣੀ ਨੋਕ ਟਕਾਈ ਸੀ, ਉੱਥੇ ਜਿਹੜਾ ਲੜ ਨੂੰ ਰੱਖ ਕੇ ਤੇ ਸੈੱਟ ਕਰਕੇ ਤੇ ਉਹਦੇ ਵਲ ਜਿਹੜੇ ਆਪਾਂ ਉਹ ਲੋਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਵਲ ਨੇ ਜਿਹੜੇ ਆਪਾਂ ਉਹ ਟਾਈਟ ਕਰਕੇ ਜਿਹੜਾ ਆਪਣਾ ਲੋਡ ਕਰਕੇ ਲਗਾ ਦੇਣਾ ਹੈ। ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਵਲ ਨੇ ਜਿਹੜੇ ਆਪਾਂ ਇਕੱਠੇ ਕਰਨੇ ਹਨ। ਦੋ ਹੀ ਪੱਲਿਆਂ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ ਤੇ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ। ਫਿਰ ਜਿਹੜੇ ਆਪਣੇ ਜਿੱਥੇ ਆਪਣੇ ਪਹਿਲੇ ਵਾਲੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਣਾ ਲੋਡ ਕਰਕੇ ਤੇ ਸੈੱਟ ਕਰਕੇ ਜਿਹੜਾ ਆਪਣਾ ਲੋਡ ਕਰਕੇ ਲਗਾ ਦੇਣਾ ਹੈ।
ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਨੇ ਹਨ। ਦੋ ਹੀ ਪੱਲਿਆਂ ਜਿਹੜੇ ਆਪਾਂ ਵਾਲ ਨੇ ਉਹ ਇਕੱਠੇ ਕਰਕੇ ਜਿੱਥੇ ਆਪਣੇ ਪਹਿਲੇ ਦੇ ਵਾਲ ਮੁੱਕਦੇ ਹੋਣਗੇ, ਉੱਥੇ ਜਿਹੜਾ ਆਪਾਂ ਲੜ ਲੋਡ ਕਰਕੇ ਤੇ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਤੇ ਵਾਲ ਜਿਹੜੇ ਆਪਾਂ ਉਹਦੇ ਲੋਡ ਕਰਕੇ ਜਿਹੜਾ ਆਪਾਂ ਲੜ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਹੱਥ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰ ਲੈਣਾ ਹੈ। ਚਾਰ ਉਂਗਲੀਆਂ ਜਿਹੜਾ ਆਪਾਂ ਲੜ ਨੂੰ ਉੱਤੇ ਸੈੱਟ ਕਰਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਹੈ। ਲੜ ਨੂੰ ਇੱਕ ਵਾਰ ਫੋਲਡ ਕਰਨ ਤੋਂ ਬਾਅਦ ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ ਹੈ। ਦੱਬ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਛੇਵੇਂ ਲੜ ਨੂੰ ਨੱਕ ਦੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ ਹੈ। ਤੇ ਫਿਰ ਜਿਹੜੀ ਆਪਣੀ ਸ਼ੇਪ ਆ ਉਹ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਫਿਰ ਬਾਅਦ ਵਿੱਚ ਜਿਹੜੀ ਆਪਣੀ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਵਾਲ ਨੇ ਜਿਹੜੇ ਤੁਸੀਂ ਸੰਘਣੇ ਕਰਨ ਲਈ ਸੂਈ ਜਾਂ ਬਾਜ ਜਾਂ ਪੱਗ ਬੰਨ ਵਰਤ ਸਕਦੇ ਹੋ ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰਨੇ ਹਨ। ਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ, ਉੱਥੇ ਜਿਹੜਾ ਆਪਾਂ ਬਾਜ ਜਾਂ ਸੂਈ ਜਾਂ ਪੱਗ ਬੰਨ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਸੰਘਣੇ ਕਰ ਲੈਣੇ ਹਨ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਨੇ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀਰ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤਾਂ ਜਿਹੜੇ ਵੀਰਾਂ ਨੂੰ ਵਲਾਂ ਵਾਲੀ ਪੱਗ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਆ, ਤਾਂ ਇਸ ਵੀਡੀਓ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਚੰਗੀ ਤਰ੍ਹਾਂ ਜਿਹੜੇ ਆਪਣੇ ਵਾਲ ਨੇ ਉਹ ਸੈੱਟ ਕਰ ਲੈਣੇ ਹਨ। ਉੱਤਲੇ ਲੜ ਨੇ ਉਹ ਵੀ ਆਪਾਂ ਜਿਹੜੇ ਸੈੱਟ ਕਰ ਲੈਣਾ। ਤੁਸੀਂ ਉੱਤਲੇ ਲੜ ਦੀ ਸੈਟਿੰਗ ਕਰ ਲਈ, ਆਪਣਾ ਜਿਹੜਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਜਿਹੜੀ ਆਪਣੀ ਸ਼ੇਪ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ।
ਤੇ ਫਿਰ ਆਪਾਂ ਅਗਲਾ ਲੜ ਲਗਾਉਣਾ ਕਲਗੀ ਲੜ। ਕਲਗੀ ਲੜ ਨੂੰ ਜਿਹੜਾ ਬੈਕ ਤੋਂ ਫੋਲਡ ਕਰ ਪੈਂਚ ਕਰ ਲੈਣਾ। ਫਿਰ ਜਿਹੜਾ ਆਪਾਂ ਲੜ ਨੂੰ ਸਿੰਗਲ ਕਰਕੇ ਉਸ ਵਿੱਚ ਜਿਹੜੇ ਆਪਾਂ ਵਲ ਨੂੰ ਪਾਉਣੇ ਹਨ, ਜਿਹੜਾ ਤੁਸੀਂ ਲੜਾ ਸਾਫ਼ ਵੀ ਲਗਾ ਸਕਦੇ ਹੋ, ਵਲਾਂ ਵਾਲਾ ਵੀ ਲਗਾ ਸਕਦੇ ਹੋ। ਫਿਰ ਜਿਹੜਾ ਆਪਾਂ ਜਿੰਨੀ ਆਪਾਂ ਪਹਿਲੇ ਪਹਿਲੇ ਲੜ ਨਾਲ ਅੱਖ ਕਵਰ ਕਰੀ ਸੀ, ਉਨੀ ਆਪਾਂ ਅੱਖ ਕਵਰ ਕਰਕੇ ਤੇ ਲੜ ਨੂੰ ਸੈੱਟ ਕਰ ਲੈਣਾ। ਤੇ ਜਿਹੜੇ ਉਹ 'ਚੋਂ ਵਲ ਪੈਂਦੇ ਨੇਗੇ, ਉਹਨਾਂ ਨੂੰ ਜਿਹੜਾ ਆਪਾਂ ਲੋਟ ਕਰ ਲੈਣਾ। ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਉਹਦੇ ਵਿੱਚ ਵਲ ਪਾਉਣੇ ਹਨ। ਤੇ ਜਿਹੜੇ ਉੱਤੇ ਵਲ ਨੇ, ਇਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ ਹੈ। ਫਿਰ ਜਿੱਥੇ ਆਪਣੀ ਨੱਕ ਦੀ ਸੀ ਜਿਹੜੀ ਆਪਣੀ ਸੈੱਟ ਆਉਂਦੀ ਹੋਊਗੀ, ਉੱਥੇ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਜਿੱਥੇ ਆਪਣੀ ਸ਼ੇਪ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਉੱਤੇ ਜਿਹੜਾ ਆਪਾਂ ਲੜ ਨੂੰ ਦੱਬ ਲੈਣਾ ਹੈ। ਤੇ ਨਾਲ ਦੀ ਨਾਲ ਬਾਕੀ ਭਾਗ ਜਿਹੜੇ ਆਪਾਂ ਸੈਟਿੰਗ ਕਰੀ ਜਾਣੀ ਹੈ ਤੇ ਆਪਣੀ ਜਿਹੜੀ ਸ਼ੇਪ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿੱਥੋਂ ਕਿਤੋਂ ਆਪਣੀ ਜ਼ਿਆਦਾ ਪੱਗ ਨਿਕਲੀ ਹੋਊ, ਉੱਥੇ ਫਿਰ ਆਪਾਂ ਦਾਬ ਦੇ ਕੇ ਆਪਣੀ ਪੱਗ ਆ ਉਹ ਸੈੱਟ ਕਰ ਲੈਣੀ ਹੈ। ਉਤਲੜਾਂ 'ਚ ਜਿਹੜਾ ਆਪਾਂ ਬਾਜ ਫੇਰ ਲੈਣਾ, ਉਤਲੜਾਂ 'ਚ ਸੈਟਿੰਗ ਕਰ ਲਈ, ਜਿਹੜਾ ਤੁਸੀਂ ਆਪਣਾ ਡਬਲ ਸ਼ੀਸ਼ਾ ਆਪਣਾ ਵਰਤ ਸਕਦੇ ਹੋ। ਜਿਹੜੇ ਆਪਣੇ ਵਾਲ ਨੇ ਉਹ ਵੀ ਆਪਾਂ ਸੰਘਣੇ ਕਰ ਲੈਣੇ ਹਨ। ਤੇ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਸਿਰ ਦੇ ਸੈਂਟਰ ਤੋਂ ਉਹਨਾਂ ਆਪਾਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਕੇ ਤੇ ਜਿੱਥੋਂ ਕਿਤੋਂ ਸਨਗ ਰਹਿੰਦਾ ਉੱਥੋਂ ਆਪਾਂ ਡਬਲ ਸ਼ੀਸ਼ਾ ਦੇ ਕੇ ਤੇ ਚੰਗੀ ਤਰ੍ਹਾਂ ਆਪਾਂ ਸਿਰ ਚੰਗੀ ਤਰ੍ਹਾਂ ਟਾਈਟ ਕਵਰ ਕਰਕੇ ਬਾਜ ਫੇਰ ਕੇ ਚੰਗੀ ਤਰ੍ਹਾਂ ਦੱਬ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਜਿੱਥੋਂ ਕਿਤੋਂ ਸਨਗ ਰਹਿੰਦਾ ਉੱਥੋਂ ਵੀ ਜਿਹੜਾ ਤੁਸੀਂ ਡਬਲ ਸ਼ੀਸ਼ਾ ਦੇ ਕੇ ਜਿਹੜਾ ਆਪਣਾ ਸਿਰ ਕਵਰ ਕਰ ਸਕਦੇ ਹੋ। ਚੰਗੀ ਤਰ੍ਹਾਂ ਚਾਰੇ ਪਾਸੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਬੈਕ ਦਾ ਫਿਰ ਇੱਕ ਵਾਰ ਖਿੱਚਾਂਗੇ, ਜਿੱਥੋਂ ਕਿਤੋਂ ਸਣਕ ਰਹਿੰਦਾ ਉੱਥੋਂ ਆਪਾਂ ਚੰਗੀ ਤਰ੍ਹਾਂ ਜਿਹੜਾ ਸਿਰੋਂ ਕਵਰ ਕਰਕੇ ਬੈਕ ਲਗਾਉਣਾ, ਅੱਧਾ ਸੱਜਿਓਂ ਅੱਧਾ ਖੱਬਿਓਂ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਤੇ ਲੜ ਨੂੰ ਚੌੜਾਈ 'ਚ ਕਰਕੇ ਤੇ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ। ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।